Shri Sant Balbir Singh demand to provide assistance in increasing the income of farmers in Punjab.
ਉਪ ਚੇਅਰਮੈਨ ਸਾਹਿਬ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਕਿਸਾਨਾਂ ਦੇ ਨਾਲ 2022 ਦੇ ਵਿੱਚ ਸਰਕਾਰ ਨੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਵਾਅਦਾ ਕੀਤਾ ਸੀ। ਸੋ ਕਿਸਾਨਾਂ ਦੀ ਆਮਦਨ ਦੁੱਗਣੀ ਨਹੀਂ ਹੋਈ। ਜੋ ਥੋੜ੍ਹਾ ਚਿਰ ਪਹਿਲਾਂ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਸੀ, ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ 27 ਰੁਪਏ ਇੱਕ ਕਿਸਾਨ ਦੀ ਰੋਜ਼ ਦੀ ਕਮਾਈ ਹੈ, ਜਿਹੜੀ ਕਿ ਬਹੁਤ ਘੱਟ ਹੈ। ਨੈਸ਼ਨਲ ਕ੍ਰਾਈਮ ਰਿਕਾਰਡ ਬਿਊਰੋ ਦੀ ਰਿਪੋਰਟ ਹੈ, 1995 ਤੋਂ ਲੈ ਕੇ ਖੁਦਕੁਸ਼ੀਆਂ ਜਿਹੜੀਆਂ ਇਹ 4 ਲੱਖ ਤੋਂ ਵੱਧ ਕਿਸਾਨ ਮਜ਼ਦੂਰਾਂ ਨੇ ਕੀਤੀਆਂ। ਪੰਜਾਬ ਦੇ ਵਿੱਚ ਤਿੰਨ ਜਨਤਕ ਯੂਨੀਵਰਸਿਟੀਆਂ ਜਿਹੜੀਆਂ ਹੈਗੀਆਂ, ਉਹਨਾਂ ਨੇ ਸਰਵੇਖਣ ਕੀਤਾ। 2000 ਤੋਂ ਲੈ ਕੇ 2015 ਤੱਕ 16,606 ਖੁਦਕੁਸ਼ੀਆਂ ਜਿਹੜੀਆਂ ਹੈ ਉਹ ਕਿਸਾਨਾਂ ਨੇ ਕੀਤੀਆਂ। ਸੋ ਪੰਜਾਬ ਦੇ ਸਿਰ 3,74,000 ਕਰੋੜ ਦਾ ਜਿਹੜਾ ਹੈ ਕਰਜ਼ਾ ਹੈ। ਪੰਜਾਬ ਦੀ ਆਬਾਦੀ 3 ਕਰੋੜ 20 ਲੱਖ ਆ। ਸਮਝ ਲਓ ਕਿ ਇੱਕ ਆਦਮੀ ਦੇ ਸਿਰ ਦੇ ਉੱਤੇ 1 ਲੱਖ ਤੋਂ ਵੱਧ ਦਾ ਕਰਜ਼ਾ ਜਿਹੜਾ ਹੈ ਉਹ ਉਹਦੇ ਉੱਤੇ ਆ ਰਿਹਾ। ਕੇਂਦਰ ਨੇ ਦੇ ਜਿਹੜੇ ਐਮਪੀ ਸਾਹਿਬਾਨਾਂ ਦੀ ਜਿਹੜੀ ਹੈਗੀ ਆ ਉਹ 24% ਜਿਹੜੀ ਹੈਗੀ ਆ ਉਹ ਤਨਖਾਹ ਜਿਹੜੀ ਆ ਉਹ ਵਧਾਈ ਆ। ਤੇ ਉਹਨਾਂ ਨੇ ਦੱਸਿਆ ਇਹਦੇ ਵਿੱਚ ਇਹ ਤਨਖਾਹ ਵਧਾਉਣ ਦਾ ਕਾਰਨ ਜਿਹੜਾ ਹੈਗਾ, ਜਿਹੜਾ ਮਹਿੰਗਾਈ ਸੂਚਕ ਅੰਕ ਆ। ਸੋ ਜਿਹੜੀ ਅਸਲ ਜਿਹੜਾ ਹੈਗਾ ਗਰੀਬ ਤਬਕਾ ਹੈ, ਜਿਹੜੇ ਕਿਸਾਨ ਆ, ਮਜ਼ਦੂਰ ਆ, ਸਭ ਤੋਂ ਜ਼ਿਆਦਾ ਤਾਂ ਮਹਿੰਗਾਈ ਦੀ ਮਾਰ ਉਹਨਾਂ ਤੇ ਪੈ ਰਹੀ ਆ। ਉਹਨਾਂ ਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਇਹਨਾਂ ਦਾ ਜਿਹੜਾ ਹੈਗਾ ਉਹ ਵਾਅਦਾ, ਜਿਹੜਾ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦਾ ਉਹ ਵਾਅਦਾ ਪੂਰਾ ਕੀਤਾ ਜਾਵੇ। ਸਰਕਾਰ ਨੇ ਕਾਰਪੋਰੇਟਾਂ ਦੇ 16 ਲੱਖ ਕਰੋੜ ਦੇ ਕਰਜ਼ੇ ਮਾਫ ਕੀਤੇ ਆ। ਇਸ ਦੇ ਮੁਕਾਬਲੇ ਵਿੱਚ ਪੰਜਾਬ ਦੇ ਸਿਰ ਵਿੱਚ ਸਿਰਫ 3,74,000 ਦਾ ਜਿਹੜਾ ਹੈਗਾ ਉਹ ਕਰਜ਼ਾ ਜਿਹੜਾ ਹੈ ਕਿਸਾਨਾਂ ਸਿਰ, ਇਹ ਕਰਜ਼ਾ ਜਿਹੜਾ ਹੈਗਾ ਮਾਫ ਹੋਣਾ ਚਾਹੀਦਾ। ਕਿਸਾਨਾਂ ਤੇ ਮਜ਼ਦੂਰਾਂ ਦੇ ਨਾਂ ਦੇ ਉੱਤੇ ਰਾਜਨੀਤੀ ਕੀਤੀ ਜਾਂਦੀ ਹੈ, ਝੂਠੇ ਲਾਰੇ ਦਿੱਤੇ ਜਾਂਦੇ ਆ, ਪਰ ਆਊਟਪੁੱਟ ਜਿਹੜੀ ਹੈਗੀ ਆ ਉਹ ਨਹੀਂ ਦਿਸਦੀ। ਜਿਹੜੀ ਹੈਗੀ ਆ ਸਰਕਾਰ ਵੱਲੋਂ 23 ਫਸਲਾਂ ਤੇ ਐਮਐਸਪੀ ਦਿੱਤੀ ਜਾਂਦੀ ਹੈ, ਪਰ ਉਹਨਾਂ ਚੋਂ ਕਿੰਨਿਆਂ ਕੁ ਨੂੰ ਐਮਐਸਪੀ ਤੇ ਖਰੀਦਿਆ ਜਾਂਦਾ? ਪਿਛਲੇ ਵਾਰੀ ਵੀ ਜਿਸ ਤਰ੍ਹਾਂ ਹੈ, ਕਿਸਾਨਾਂ ਦੀ ਇਹ ਮੰਗ ਹੈ, ਐਮਐਸਪੀ ਗਰੰਟੀ ਕਾਨੂੰਨ ਹੋਣਾ ਚਾਹੀਦਾ ਕਿ ਜੇਕਰ ਘੱਟ ਤੋਂ ਘੱਟ ਲਾਗਤ ਤਾਂ ਜਿਹੜੀ ਉਹ ਕਿਸਾਨ ਨੂੰ ਮਿਲਣੀ ਚਾਹੀਦੀ ਹੈ, ਤਾਂ ਹੀ ਉਹ ਸਰਵਾਈਵ ਕਰ ਸਕਦਾ। ਜੇ ਇਹ ਘੱਟ ਤੋਂ ਘੱਟ ਲਾਗਤ ਵੀ ਨਹੀਂ ਮਿਲਦਾ, ਫਿਰ ਕਿਸਾਨ ਜਿਹੜਾ ਹੈ ਖੁਦਕੁਸ਼ੀਆਂ ਵੱਲ ਨੂੰ ਜਾਂਦਾ।